ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਵਿੱਚ। ਤੇ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਬੱਚਿਆਂ ਦੇ ਬਾਰੇ। ਉਹ ਤੁਹਾਨੂੰ ਪੰਜ ਗੱਲਾਂ ਦੱਸਾਂਗਾ ਜਿਹੜੀਆਂ ਮਾਪੇ ਨੂੰ ਜਾਂ ਘਰ ਦੇ ਵਿੱਚ ਜਿਹੜੇ ਵੱਡੇ ਹੁੰਦੇ ਹੈਗੇ ਆ ਉਹਨਾਂ ਨੂੰ ਬੱਚਿਆਂ ਨੂੰ ਨਹੀਂ ਕਹਿਣਾ ਚਾਹੀਦਾ। ਅਗਰ ਬੱਚੇ ਇਹ ਬਾਰ-ਬਾਰ ਗੱਲਾਂ ਇਹ ਸੁਣਦੇ ਤੁਹਾਡੇ ਕੋਲੋਂ ਤੇ ਬੱਚੇ ਜ਼ਿੰਦਗੀ ਵਿੱਚ ਡੀਮੋਟੀਵੇਟ ਹੋ ਜਾਂਦੇ ਆ, ਉਹਨਾਂ ਦਾ ਮਾਨਸਿਕ ਵਿਕਾਸ ਪ੍ਰੋਪਰਲੀ ਨਹੀਂ ਹੁੰਦਾ ਹੈਗਾ ਤੇ ਉਹਨਾਂ ਦੇ ਵਿੱਚ ਹੀਣ ਭਾਵਨਾ ਪੈਦਾ ਹੋ ਜਾਂਦੀ ਹੈ। ਤੇ ਇਹਨਾਂ ਪੰਜਾਂ ਗੱਲਾਂ ਤੁਸੀਂ ਅਵੋਇਡ ਕਰਨਾ। ਤੇ ਦੋਸਤੋ, ਮੈਂ ਹਾਂ ਨਵ ਤੇ ਤੁਸੀਂ ਦੇਖ ਰਹੇ ਹੋ ਮੇਰਾ ਚੈਨਲ Nav videos. ਅਗਰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ, ਪੇਜ ਨੂੰ ਫੋਲੋ ਕਰ ਦਿਓ। ਅਗਰ ਤੁਸੀਂ YouTube ਤੇ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਡੀ ਸਪੋਰਟ ਦੇ ਨਾਲ ਹੀ ਇਹ ਜਿਹੜਾ ਚੈਨਲ ਹੈਗਾ ਗਰੋ ਕਰ ਰਿਹਾ ਹੈਗਾ। ਦੋਸਤੋ, ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਹੀ ਵੀ ਸਟ੍ਰੈਸ ਭਰੀ ਜ਼ਿੰਦਗੀ ਹੈਗੀ ਆ, ਜਿਹੜੇ ਪੇਰੈਂਟਸ ਹੁੰਦੇ ਆ ਆਪਣੇ ਕੰਮਕਾਰ ਦੇ ਵਿੱਚ, ਆਪਸੀ ਰਿਸ਼ਤਿਆਂ ਦੇ ਵਿੱਚ ਇੰਨੇ ਬਿਜ਼ੀ ਹੋ ਜਾਂਦੇ ਆ, ਸਟ੍ਰੈਸਫੁਲ ਲਾਈਫ ਹੁੰਦੀ ਹੈਗੀ ਆ, ਤੇ ਕਈ ਵਾਰੀ ਜਾਣੇ ਅਣਜਾਣੇ ਬੱਚਿਆਂ ਨੂੰ ਕੁਝ ਇਹੋ ਜਿਹੀਆਂ ਗੱਲਾਂ ਕਹਿ ਦਿੰਦੇ ਆ ਤੇ ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਉਹਨਾਂ ਦੇ ਬੱਚਿਆਂ ਦਾ ਸੁਭਾਅ ਉਹਨਾਂ ਗੱਲਾਂ ਕਰਕੇ ਵਿਗੜ ਗਿਆ, ਕਿੱਦਾਂ ਦਾ ਹੋ ਗਿਆ, ਆਪਣੀ ਲਾਈਫ ਵਿੱਚ ਡੀਮੋਟੀਵੇਟ ਹੋ ਜਾਂਦੇ ਆ। ਤੇ ਉਹਨਾਂ ਵਿੱਚੋਂ ਨੰਬਰ ਇੱਕ ਜਿਹੜੀ ਗੱਲ ਹੈਗੀ ਤੁਸੀਂ ਕਦੇ ਨਹੀਂ ਕਹਿਣੀ, ਉਹ ਹੈਗੀ ਆ ਵੀ ਤੂੰ ਜ਼ਿੰਦਗੀ ਵਿੱਚ ਕਦੇ ਵੀ ਕੁਝ ਨਹੀਂ ਕਰ ਸਕਦਾ। ਕਈ ਵਾਰੀ ਬੱਚਿਆਂ ਨੂੰ ਆਪਾਂ ਕੋਈ ਟਾਸਕ ਦੇ ਦਿੰਦੇ ਹੈਗੇ ਆ ਜਾਂ ਕੋਈ ਇੱਦਾਂ ਦਾ ਸਕੂਲ ਦਾ ਕੰਮ ਹੁੰਦਾ, ਕੋਈ ਸਬਜੈਕਟ ਇੱਦਾਂ ਦਾ ਹੁੰਦਾ ਹੈਗਾ ਜਾਂ ਘਰੇਲੂ ਕੋਈ ਕੰਮਕਾਰ ਹੁੰਦਾ ਕਿ ਬੱਚੇ ਉਹ ਨਹੀਂ ਕਰ ਪਾਉਂਦੇ ਹੈਗੇ ਜਾਂ ਅੱਧ ਪਚੱਧੇ ਵਿੱਚ ਛੱਡ ਦਿੰਦੇ ਆ, ਤੇ ਉਹਨਾਂ ਨੂੰ ਕਦੀ ਵੀ ਇੱਦਾਂ ਨਾ ਕਹੋ ਵੀ ਤੂੰ ਜ਼ਿੰਦਗੀ ਵਿੱਚ ਕਦੀ ਵੀ ਕੁਝ ਨਹੀਂ ਕਰ ਪਾਊਂਗਾ। ਉਹਦੇ ਨਾਲ ਕੀ ਆ, ਬੱਚੇ ਜਿਹੜੇ ਆ ਡੀਮੋਟੀਵੇਟ ਹੋ ਜਾਂਦੇ ਆ, ਉਹਨਾਂ ਵਿੱਚ ਜਿਹੜੀ ਸਿੱਖਣ ਜਾਂ ਸਮਝਣ ਦੀ ਤਾਕਤ ਹੁੰਦੀ ਆ ਉਹ ਘਟਣ ਲੱਗ ਪੈਂਦੀ ਹੈਗੀ ਆ। ਕਿਉਂਕਿ ਜਿਹੜਾ ਬੱਚੇ ਦਾ ਦਿਮਾਗ ਹੁੰਦਾ ਹੈਗਾ ਕੋਰਾ ਕਾਗਜ਼ ਹੁੰਦਾ ਹੈਗਾ, ਜਿੱਦਾਂ ਦਾ ਤੁਸੀਂ ਉਹਦੇ ਬਾਰੇ ਉਹਨੂੰ ਦੱਸ ਦਿੱਤਾ, ਕਹਿ ਦਿੱਤਾ, ਤੇ ਉੱਦਾਂ ਹੀ ਬੱਚੇ ਦਾ ਜਿਹੜਾ ਦਿਮਾਗ ਹੈਗਾ ਕੰਮ ਕਰਨਾ ਸ਼ੁਰੂ ਕਰ ਦਿੰਦਾ, ਉੱਦਾਂ ਹੀ ਉਹ ਹੋ ਜਾਂਦਾ, ਉਹੀ ਚੀਜ਼ ਉਹਦੇ ਦਿਮਾਗ ਤੇ ਲੈਕ ਹੋ ਜਾਂਦੀ ਆ। ਤੇ ਕਦੀ ਵੀ ਉਹਨੂੰ ਇੱਦਾਂ ਨਹੀਂ ਕਹਿਣਾ ਚਾਹੀਦਾ ਵੀ ਤੂੰ ਜ਼ਿੰਦਗੀ ਵਿੱਚ ਕਦੇ ਵੀ ਕੁਛ ਨਹੀਂ ਕਰ ਸਕਦਾ। ਅਗਰ ਕੋਈ ਤੁਸੀਂ ਉਹਨੂੰ ਟਾਸਕ ਦਿੰਦੇ ਆ, ਬੱਚਾ ਨਹੀਂ ਕਰਦਾ ਹੈਗਾ, ਉਹਨੂੰ ਸਮਝਾਓ ਕਿਸ ਤਰੀਕੇ ਨਾਲ ਕਰਨਾ ਹੈਗਾ, ਉਹਨੂੰ ਪਿਆਰ ਦੇ ਨਾਲ ਸਮਝਾਓ, ਉਹਨੂੰ ਉਸ ਕਰ ਕੰਮ ਨੂੰ ਕਰਨ ਦੇ ਲਾਭ ਦੱਸੋ ਜਾਂ ਫਾਇਦੇ ਦੱਸੋ, ਤੇ ਤਾਂ ਕਿ ਜਿਹੜਾ ਬੱਚੇ ਦਾ ਇੰਟਰਸਟ ਹੈਗਾ ਉਸ ਕੰਮ ਦੇ ਵਿੱਚ ਬਣ ਸਕੇ ਤੇ ਪ੍ਰੋਪਰਲੀ ਉਸ ਨੂੰ ਕਰ ਸਕੇ। ਤੇ ਇਸ ਗੱਲ ਤੋਂ ਹਮੇਸ਼ਾ ਹੀ ਤੁਸੀਂ ਅਵੋਇਡ ਕਰਨਾ ਕਿ ਕਦੀ ਬੱਚੇ ਨੂੰ ਇੱਦਾਂ ਨਾ ਕਹੋ ਤੂੰ ਜ਼ਿੰਦਗੀ ਵਿੱਚ ਕਦੇ ਨਹੀਂ ਕਰ ਸਕਦਾ, ਤੇ ਤਾਂ ਕਿ ਜਿਹੜਾ ਬੱਚੇ ਦਾ ਸੁਭਾਅ ਹੈਗਾ ਇੱਕ ਪ੍ਰੋਪਰਲੀ ਮੋਟੀਵੇਸ਼ਨ ਵਾਲਾ ਬਣੇ, ਹਮੇਸ਼ਾ ਹੀ ਉਹ ਜ਼ਿੰਦਗੀ ਵਿੱਚ ਅਗਾਂਹ ਵਧੂ ਸੋਚ ਰੱਖੇ, ਉਹਦਾ ਜਿਹੜਾ ਮਾਈਂਡ ਹੈਗਾ ਪੋਜ਼ੀਟਿਵ ਬਣ ਸਕਦਾ ਇਸ ਗੱਲ ਨਾਲ। ਅਗਲੀ ਜਿਹੜੀ ਗੱਲ ਹੈ, ਬੱਚੇ ਨੂੰ ਕਦੀ ਨਹੀਂ ਕਹਿਣੀ ਕਿ ਕਈ ਵਾਰੀ ਬੱਚਾ ਰੋਣ ਲੱਗ ਪੈਂਦਾ ਹੈਗਾ, ਅੜੀ ਕਰਨ ਲੱਗ ਪੈਂਦਾ, ਪੇਰੈਂਟਸ ਕੀ ਕਰਦੇ ਹੈਗੇ ਆ, ਉਹਨੂੰ ਗੁੱਸੇ ਨਾਲ ਕਹਿੰਦੇ ਵੀ ਤੂੰ ਰੋ ਨਾ। ਗੁੱਸੇ ਨਾਲ ਕਦੀ ਵੀ ਬੱਚੇ ਨੂੰ ਚੁੱਪ ਨਹੀਂ ਕਰਾਉਣਾ ਹੈਗਾ, ਰੋਣਾ ਬੰਦ ਕਰ ਇੱਦਾਂ ਕਹਿੰਦੇ ਵੀ ਤੂੰ ਰੋ ਨਾ, ਮਤਲਬ ਕਿ ਉਹ ਜਿਹੜੀ ਚੀਜ਼ ਹੁੰਦੀ ਆ ਗੁੱਸੇ ਨਾਲ ਨਹੀਂ ਕਹਿਣੀ ਹੈਗੀ, ਉਹਨੂੰ ਤੁਸੀਂ ਪਿਆਰ ਨਾਲ ਚੁੱਪ ਕਰਾ ਸਕਦੇ ਆ। ਕਿਉਂਕਿ ਜਿਹੜੇ ਇਮੋਸ਼ਨਸ ਹੁੰਦੇ ਬੰਦੇ ਦੇ, ਗੁੱਸੇ ਵਾਲੇ, ਪਿਆਰ ਵਾਲੇ, ਰੋਣ ਵਾਲੇ, ਡਰ ਵਾਲੇ, ਇਹਨਾਂ ਦਾ ਬੈਲੈਂਸ ਹੋਣਾ ਬਹੁਤ ਹੀ ਜ਼ਰੂਰੀ ਹੁੰਦਾ ਹੈਗਾ। ਅਗਰ ਤੁਸੀਂ ਉਹਨੂੰ ਧੱਕੇ ਨਾਲ ਹੀ ਚੁੱਪ ਕਰਾਉਣ ਲੱਗੇ ਹੋ, ਰੋਣਾ ਬੰਦ ਕਰਾਉਣ ਲੱਗੇ, ਜਿਹੜੀਆਂ ਜਿਹੜੀਆਂ ਫੀਲਿੰਗਸ ਹੁੰਦੀਆਂ ਬੱਚੇ ਦੀਆਂ, ਜਿਹਦੇ ਕਰਕੇ ਉਹ ਰੋ ਰਿਹਾ, ਉਹ ਤੁਹਾਨੂੰ ਐਕਸਪ੍ਰੈਸ ਨਹੀਂ ਕਰ ਪਾਏਗਾ। ਇਹਦੇ ਉਲਟਾ ਤੁਸੀਂ ਕੀ ਕਰਨਾ ਹੈਗਾ, ਅਗਰ ਬੱਚਾ ਕੋਈ ਅੜੀ ਕਰਦਾ ਰੋਂਦਾ ਹੈਗਾ, ਉਹਨੂੰ ਪਿਆਰ ਦੇ ਨਾਲ ਉਹਨੂੰ ਸਮਝਾਓ, ਉਹਨੂੰ ਸੁਣੋ ਉਹ ਕਿਉਂ ਰੋ ਰਿਹਾ ਹੈਗਾ, ਉਹਨੂੰ ਲੌਜੀਕਲੀ ਦੱਸੋ ਕਿ ਉਹਦਾ ਜਿਹੜਾ ਰੋਣਾ ਹੈਗਾ ਠੀਕ ਨਹੀਂ ਹੈਗਾ ਜਾਂ ਉਹ ਕਿੰਨਾ ਕੁ ਰੋਵੇ, ਮਤਲਬ ਕਿ ਉਹਨੂੰ ਧੱਕੇ ਨਾਲ ਚੁੱਪ ਨਹੀਂ ਕਰਾਉਣਾ ਹੈਗਾ। ਇਸ ਨਾਲ ਜਿਹੜਾ ਬੱਚੇ ਦਾ ਮਾਨਸਿਕ ਵਿਕਾਸ ਹੈਗਾ, ਜਿਹੜੇ ਇਮੋਸ਼ਨਸ ਹੁੰਦੇ ਆ ਬੱਚੇ ਦੇ, ਉਹ ਮਰਨ ਲੱਗ ਪੈਂਦੇ ਇੱਕ ਤਰ੍ਹਾਂ, ਤੇ ਬੱਚਾ ਜਿਹੜਾ ਹੈਗਾ ਮਾਨਸਿਕ ਤੌਰ ਤੇ ਸੰਤੁਲਨ ਜਿਹੜਾ ਹੁੰਦਾ ਪ੍ਰੋਪਰਲੀ ਨਹੀਂ ਬਣ ਪਾਉਂਦਾ, ਇਮੋਸ਼ਨਲੀ ਵੀ ਇੱਦਾਂ ਬੱਚਾ ਵੀਕ ਹੁੰਦਾ। ਤੇ ਦੋਸਤੋ, ਜਿਹੜੀ ਅਗਲੀ ਗੱਲ ਬੱਚੇ ਨੂੰ ਨਹੀਂ ਕਹਿਣੀ ਚਾਹੀਦੀ ਉਹ ਹੁੰਦਾ ਹੈਗਾ ਕਿਸੇ ਨਾਲ ਕੰਪੈਰੀਜ਼ਨ ਕਰਨਾ, ਵੀ ਫਲਾਨੇ ਦਾ ਮੁੰਡਾ ਜਾਂ ਫਲਾਨੇ ਦੀ ਕੁੜੀ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਆ, ਤੂੰ ਕਿਉਂ ਨਹੀਂ ਹੁਸ਼ਿਆਰ ਹੈਗਾ, ਇੱਦਾਂ ਕਿਸੇ ਨਾਲ ਕੰਪੇਅਰ ਨਹੀਂ ਕਰਨਾ ਚਾਹੀਦਾ ਹੈਗਾ, ਕਿਉਂਕਿ ਜਿਹੜੀਆਂ ਬੱਚਿਆਂ ਦੀਆਂ ਯੋਗਤਾਵਾਂ ਹੁੰਦੀਆਂ ਹੈਗੀਆਂ, ਕੈਪੇਬਿਲਿਟੀਜ਼ ਹੁੰਦੀਆਂ, ਹਰੇਕ ਦੀਆਂ ਅਲੱਗ-ਅਲੱਗ ਹੁੰਦੀਆਂ ਹੈਗੀਆਂ। ਕੋਈ ਪੜ੍ਹਾਈ ਵਿੱਚ ਜ਼ਿਆਦਾ ਹੁਸ਼ਿਆਰ ਹੁੰਦਾ ਹੈਗਾ, ਕੋਈ ਆਰਟਸ ਦੇ ਵਿੱਚ, ਕੋਈ ਖੇਡਾਂ ਦੇ ਵਿੱਚ। ਉਹਦੀਆਂ ਜਿਹੜੀਆਂ ਕੈਪੇਬਿਲਿਟੀਜ਼ ਹੁੰਦੀਆਂ, ਯੋਗਤਾਵਾਂ ਜਾਂ ਇੰਟਰਸਟ ਹੁੰਦਾ, ਉਹਦੇ ਅਕੋਰਡਿੰਗ ਹੀ ਉਹਨੂੰ ਤੁਸੀਂ ਮੋਟੀਵੇਟ ਕਰੋ। ਅਗਰ ਕੋਈ ਤੁਸੀਂ ਗੱਲ ਕਹਿਣੀ ਵੀ ਹੈਗੀ ਆ, ਕਿਸੇ ਨਾਲ ਕੰਪੇਅਰ ਕਰਕੇ ਨਾ ਕਹੋ, ਉਹਨੂੰ ਆਪਣੇ ਆਪ ਨਾਲ ਹੀ ਕਹੋ ਵੀ ਤੇਰੇ ਹੁਣ ਘੱਟ ਨੰਬਰ ਆਏ ਹੈਗੇ ਆ, ਅੱਗੇ ਤੋਂ ਤੁਸੀਂ ਜ਼ਿਆਦਾ ਮਿਹਨਤ ਕਰਕੇ ਵੱਧ ਲੈਣੇ ਆ। ਮਤਲਬ ਕਿਸੇ ਨਾਲ ਕੰਪੇਅਰ ਨਹੀਂ ਕਰਨਾ ਚਾਹੀਦਾ। ਇਹਦੇ ਨਾਲ ਉਹਦੇ ਵਿੱਚ ਹੀਣ ਭਾਵਨਾ ਪੈਦਾ ਹੁੰਦੀ ਆ, ਉਹਦੇ ਵਿੱਚ ਨਫ਼ਰਤ ਦੀ ਭਾਵਨਾ ਵੀ ਪੈਦਾ ਹੋ ਸਕਦੀ ਆ ਤੇ ਇਸ ਨਾਲ ਵੀ ਬੱਚਾ ਜਿਹੜਾ ਡੀਮੋਟੀਵੇਟ ਹੋ ਜਾਂਦਾ, ਤੇ ਇਸ ਗੱਲ ਤੋਂ ਵੀ ਅਵੋਇਡ ਕਰਨਾ ਚਾਹੀਦਾ। ਅਗਲੀ ਜਿਹੜੀ ਗੱਲ ਆ, ਬੱਚੇ ਨੂੰ ਨਹੀਂ ਕਹਿਣੀ ਚਾਹੀਦੀ। ਕਈ ਵਾਰੀ ਆਪਾਂ ਬੱਚੇ ਨੂੰ ਕੋਈ ਟਾਸਕ ਦੇ ਦਿੰਦੇ ਆ, ਬੱਚਾ ਮੂਹਰੇ ਸਵਾਲ ਕਰਦਾ ਵੀ ਇਹ ਕਿਉਂ ਕਰਾਂ, ਆਪਾਂ ਉਹਨੂੰ ਕਹਿ ਦਿੰਦੇ ਆ ਬਈ ਇਹ ਮੈਂ ਤੈਨੂੰ ਕਿਹਾ, ਮੈਂ ਤੈਨੂੰ ਆਰਡਰ ਦਿੱਤਾ ਤਾਂ ਕਰਨਾ ਹੈਗਾ। ਇਸ ਗੱਲ ਤੋਂ ਵੀ ਅਵੋਇਡ ਕਰਨਾ ਚਾਹੀਦਾ। ਇਹਦੇ ਨਾਲ ਕੀ ਹੁੰਦਾ, ਜਿਹੜੇ ਬੱਚੇ ਦੀ ਲੌਜੀਕਲ ਸ਼ਕਤੀ ਹੁੰਦੀ ਹੈ ਸੋਚਣ ਦੀ, ਰੀਜ਼ਨਿੰਗ ਦੀ, ਉਹ ਜਿਹੜੀ ਆ ਉਹ ਸਲੋ ਹੋਣ ਲੱਗ ਪੈਂਦੀ, ਘਟਣ ਲੱਗ ਪੈਂਦੀ ਆ। ਕਿਉਂਕਿ ਬੱਚਾ ਜਦੋਂ ਵੀ ਸਵਾਲ ਪੁੱਛਦਾ ਹੈਗਾ, ਉਹਨੂੰ ਉਸਦਾ ਜਵਾਬ ਦੇਣਾ ਚਾਹੀਦਾ ਆ। ਇੱਦਾਂ ਨਹੀਂ ਹੈਗਾ ਵੀ ਤੁਸੀਂ ਕੋਈ ਉਹਨੂੰ ਕੰਮ ਕਹਿੰਦੇ, ਜੇ ਬੱਚਾ ਸਵਾਲ ਕਰੇ ਤੇ ਤੁਸੀਂ ਉਹਨੂੰ ਸਿਰਫ ਇੱਦਾਂ ਆਰਡਰ ਕਹਿ ਦਿਓ ਵੀ ਮੈਂ ਇੱਕ ਹਿਟਲਰ ਹਾਂ ਤੇ ਮੇਰਾ ਆਰਡਰ ਤੈਨੂੰ ਮੰਨਣਾ ਹੀ ਪੈਣਾ। ਅਗਰ ਕੋਈ ਬੱਚਾ ਸਵਾਲ ਪੁੱਛਦਾ ਹੈਗਾ ਕੋਈ ਵੀ ਕੰਮ ਕਰਨ ਦੇ ਬਾਰੇ, ਉਹਨੂੰ ਤੁਸੀਂ ਲੌਜੀਕਲੀ ਸਮਝਾਓ ਵੀ ਆਹ ਜਿਹੜਾ ਕੰਮ ਤੈਨੂੰ ਕਿਹਾ ਇਸ ਲਈ ਕਰਨਾ ਹੈਗਾ, ਇਹਦੇ ਇਹ ਬੈਨੀਫਿਟਸ ਹੈਗੇ ਆ, ਤੇ ਇੱਕ ਜਿਹੜੀ ਆਦਰ ਭਾਵ ਦੀ ਸਥਿਤੀ ਹੁੰਦੀ ਹੈਗੀ ਬੱਚੇ ਵਿੱਚ, ਉਸ ਤਰੀਕੇ ਨਾਲ ਉਹਨੂੰ ਸਮਝਾਉਣਾ ਆ, ਨਾ ਕਿ ਉਹਨੂੰ ਧੱਕੇ ਨਾਲ ਕਹਿਣਾ ਵੀ ਆਹ ਜਿਹੜਾ ਕੰਮ ਮੈਂ ਤੈਨੂੰ ਕਿਹਾ ਤਾਂ ਤੈਨੂੰ ਕਰਨਾ। ਅਗਲੀ ਜਿਹੜੀ ਗੱਲ ਹੈਗੀ ਆ ਪੇਰੈਂਟਸ ਦੁਆਰਾ ਜਾਂ ਵੱਡਿਆਂ ਦੁਆਰਾ ਬੱਚਿਆਂ ਨੂੰ ਨਹੀਂ ਕਹਿਣੀ ਚਾਹੀਦੀ, ਉਹ ਹੁੰਦੀ ਹੈਗੀ ਆ ਵੀ ਤੂੰ ਇਹ ਕੰਮ ਨਹੀਂ ਕਰ ਸਕਦਾ। ਕਈ ਵਾਰੀ ਬੱਚਾ ਕੋਈ ਨਵੀਂ ਚੀਜ਼ ਸਿੱਖਣ ਦੀ ਕੋਸ਼ਿਸ਼ ਕਰਦਾ ਹੈਗਾ, ਪੜ੍ਹਾਈ ਵਿੱਚ ਕਹਿ ਲਓ, ਕੋਈ ਆਰਟਸ ਵਿੱਚ ਕਹਿ ਲਓ ਜਾਂ ਖੇਡ ਕਹਿ ਲਓ, ਤੇ ਬੱਚਾ ਉਹਦੇ ਵਿੱਚ ਦੋ ਤਿੰਨ ਚਾਰ ਵਾਰੀ ਫੇਲ ਹੋ ਜਾਂਦਾ, ਵਾਰ-ਵਾਰ ਫੇਲ ਹੁੰਦਾ ਰਹਿੰਦਾ ਹੈਗਾ। ਤੇ ਕਦੀ ਵੀ ਉਹਨੂੰ ਇੱਦਾਂ ਨਾ ਕਹੋ ਵੀ ਤੂੰ ਇਹ ਕੰਮ ਕਰ ਨਹੀਂ ਸਕਦਾ ਹੈਗਾ, ਕਿ ਤੂੰ ਇਹਦੇ ਚੀਜ਼ ਦੇ ਕਾਬਲ ਨਹੀਂ ਹੈਗਾ। ਇਹਦੇ ਨਾਲ ਕੀ ਹੁੰਦਾ, ਬੱਚੇ ਦੀ ਜਿਹੜੀ ਮਾਨਸਿਕ ਸਥਿਤੀ ਹੁੰਦੀ ਹੈਗੀ ਉਹਨੂੰ ਸੱਟ ਵੱਜਦੀ ਆ ਤੇ ਬੰਦਾ ਬੱਚਾ ਜਿਹੜਾ ਡੀਮੋਟੀਵੇਟ ਹੋ ਜਾਂਦਾ ਆ, ਤੇ ਦੁਬਾਰਾ ਉਹਦੇ ਵਿੱਚ ਜਿਹੜੀ ਨਵੀਆਂ ਨਵੀਆਂ ਚੀਜ਼ਾਂ ਸਿੱਖਣ ਦੀ ਇੱਕ ਚਾਹ ਹੁੰਦੀ ਹੈਗੀ ਆ, ਉਹ ਭਾਵਨਾ ਖਤਮ ਹੋਣ ਲੱਗ ਪੈਂਦੀ ਹੈਗੀ ਆ ਤੇ ਬੱਚਾ ਆਪਣੇ ਵਿੱਚ ਹੀ ਘੁੱਟਣਾ ਮਹਿਸੂਸ ਕਰਨ ਲੱਗ ਪੈਂਦਾ। ਇਹ ਤੋਂ ਉਲਟਾ ਕੀ ਹੈਗਾ, ਕੋਈ ਵੀ ਬੱਚਾ ਕੋਈ ਵੀ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦਾ ਹੈਗਾ ਜਾਂ ਕਰ ਰਿਹਾ ਹੈਗਾ ਤੇ ਉਹਦੇ ਵਿੱਚ ਅਗਰ ਉਹ ਮਿਸਟੇਕ ਕਰਦਾ ਹੈਗਾ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋ, ਕਿਸੇ ਐਕਸਪਰਟ ਦੀ ਸਲਾਹ ਲਓ ਵੀ ਕਿੱਦਾਂ ਉਹਦੇ ਵਿੱਚ ਇੰਪਰੂਵਮੈਂਟ ਕੀਤੀ ਜਾ ਸਕਦੀ ਆ। ਤੇ ਇੱਦਾਂ ਨਹੀਂ ਕਹਿਣਾ ਹੈਗਾ ਵੀ ਤੂੰ ਇਹ ਕੰਮ ਕਰ ਨਹੀਂ ਸਕਦਾ ਹੈਗਾ। ਇਹਦੇ ਨਾਲ ਬੱਚੇ 'ਚ ਡੀਮੋਟੀਵੇਸ਼ਨ ਪੈਦਾ ਹੋ ਜਾਂਦੀ ਆ ਤੇ ਅੱਗੇ ਜਾ ਕੇ ਉਹਨੂੰ ਇੱਕ ਤਰ੍ਹਾਂ ਦੀ ਸਾਰੀ ਜ਼ਿੰਦਗੀ ਸਟ੍ਰੈਸ, ਡਿਪਰੈਸ਼ਨ ਦੇ ਵਿੱਚ ਹੀ ਬੱਚਾ ਜਿਹੜਾ ਕੱਢਦਾ। ਹਮੇਸ਼ਾ ਹੀ ਨਵੀਆਂ ਨਵੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਉਹ ਸਿੱਖਣ ਤੋਂ ਡਰਦਾ ਰਹਿੰਦਾ ਹੈਗਾ। ਤੇ ਤੁਸੀਂ ਹਮੇਸ਼ਾ ਹੀ ਆਪਣੇ ਬੱਚੇ ਦਾ ਸਾਥ ਦੇਣਾ ਹੈਗਾ, ਉਹਨੂੰ ਪ੍ਰੈਕਟਿਸ ਕਰਨ ਲਈ ਕਹਿਣਾ ਹੈਗਾ, ਉਹਨੂੰ ਇੰਪਰੂਵਮੈਂਟ ਕਰਨ ਲਈ ਕਹਿਣਾ ਹੈਗਾ, ਪਰ ਉਹਨੂੰ ਇੱਦਾਂ ਨਹੀਂ ਕਦੀ ਵੀ ਕਹਿਣਾ ਵੀ ਤੂੰ ਇਹ ਕੰਮ ਨਹੀਂ ਕਰ ਸਕਦਾ। ਦੋਸਤੋ, ਇਹ ਸੀ ਉਹ ਪੰਜ ਗੱਲਾਂ ਜਿਹੜੀਆਂ ਕਿ ਮਾਂ-ਬਾਪ ਨੂੰ, ਘਰ ਦੇ ਵਿੱਚ ਵੱਡਿਆਂ ਨੂੰ ਆਪਣੇ ਬੱਚਿਆਂ ਨੂੰ ਨਹੀਂ ਕਹਿਣੀ ਚਾਹੀਦੀਆਂ, ਜਿਨ੍ਹਾਂ ਕਰਕੇ ਬੱਚਿਆਂ ਦਾ ਜਿਹੜਾ ਮਾਨਸਿਕ ਵਿਕਾਸ ਹੈਗਾ, ਬੱਚਿਆਂ ਵਿੱਚ ਡੀਮੋਟੀਵੇਸ਼ਨ ਹੋ ਸਕਦੀ ਆ ਤੇ ਫਿਊਚਰ ਦੇ ਵਿੱਚ ਚੰਗੇ ਸਮਾਜ ਦੀ ਸਿਰਜਣਾ ਵਿੱਚ ਰੁਕਾਵਟ ਪੈਦਾ ਹੋ ਸਕਦੀ ਆ। ਤੇ ਦੋਸਤੋ, ਆਸ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਆਪਣੇ ਵਿਚਾਰ ਵੀ ਕਮੈਂਟਾਂ ਵਿੱਚ ਜ਼ਰੂਰ ਲਿਖਿਓ ਤੇ ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਦਿਓ। ਧੰਨਵਾਦ।